ਪਤਾ ਲੱਗਾ ਕਿ ਬੀਜੇਪੀ ਨੇ, ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਰਦਾਰ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰ ਰਹੇ ਆ। ਇਕੱਲਾ ਇੱਥੇ ਨਹੀਂ ਹੋ ਰਿਹਾ, ਸਾਰੇ ਪੰਜਾਬ 'ਚ ਹੀ ਹੋ ਰਿਹਾ ਵਿਰੋਧ ਬੀਜੇਪੀ ਦੇ ਕੈਂਡੀਡੇਟਾਂ ਦਾ। ਤੇ ਉਹਨਾਂ ਨੂੰ Y+ security ਜਿਹੜੀ ਦਿੱਤੀ ਹੈ, ਬੜੀ ਨਿੰਦਣਯੋਗ ਕਾਰਵਾਈ ਹੈ। ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ, ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ, ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ। ਹੁਣ ਤੁਸੀਂ ਆਪਣੇ ਉਮੀਦਵਾਰਾਂ ਨੂੰ Y+ ਸਿਕਿਉਰਟੀਆਂ ਦੇਣ ਡਏ ਜੋ। ਸਰ, ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ? ਪੰਜਾਬ ਨੂੰ ਕੀ ਕਰਨ ਆਏ ਜੇ? ਕਿਸਾਨਾਂ ਦਾ ਅੱਗੇ ਘੱਟ ਹੋਈ ਵਿਚਾਰਿਆਂ ਦਾ। ਹੁਣ ਤੁਸੀਂ ਲੈ ਕੇ ਆਪਣੇ Y+ security ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ। ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਰ, ਜੋ ਤੁਸੀਂ ਬੀਜਿਆ ਸੀਗਾ, ਤੁਸੀਂ ਬੀਜਿਆ ਸੀਗਾ ਦਿੱਲੀ ਜਾ ਕੇ, ਕਿਸਾਨ 1.5 ਸਾਲ ਸੜਕਾਂ ਤੇ ਬੈਠੇ ਰਹੇ, 740 ਕਿਸਾਨ ਸ਼ਹੀਦ ਹੋਏ ਔਰ ਅੱਜ ਵੀ ਕਿਸਾਨ ਸ਼ੰਭੂ ਬੈਰੀਅਰ ਤੇ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ। ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਹੋ ਸਰ। ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ, ਹੁਣ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਨ ਦੇਣ? ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ, ਉਹਨਾਂ ਦੀ ਸਟਰਗਲ ਹੈ। ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਨੇ ਮੁੜ ਕੇ ਲਾਗੂ ਨਹੀਂ ਕੀਤੀਆਂ। ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ, ਚਾਹੇ ਦੇ ਦਿਓ ਜ਼ੈਡ, ਚਾਹੇ ਦੇ ਦਿਓ ਕੋਈ ਸਿਕਿਉਰਿਟੀ ਦੇ ਦਿਓ ਜੀ, ਨਾ ਤਾਂ ਪੰਜਾਬੀ ਡਰਨ ਵਾਲੇ ਆ, ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਬੀਜੇਪੀ ਨੂੰ ਵੋਟ ਪਾਉਣ ਵਾਲੇ ਆ। ਆਪਣਾ ਭਰਮ ਦੂਰ ਕਰ ਦੇਣ ਕਿ ਉਹਨਾਂ ਨੂੰ ਇੱਦਾਂ ਵੋਟਾਂ ਪੈ ਜਾਣਗੀਆਂ, ਉਹਨਾਂ ਨੂੰ ਕਿਸੇ ਨੇ ਪੰਜਾਬ 'ਚ ਵੋਟ ਨਹੀਂ ਪਾਉਣੀ। ਔਰ ਇਹੋ ਜਿਹਾ ਬਿਸਤਰਾ ਗੋਲ ਹੋਊਗਾ ਬੀਜੇਪੀ ਦਾ ਐਤਕਾਂ ਕਿ ਦੁਬਾਰਾ ਉਹ ਪੰਜਾਬੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੰਕੋਚ ਕਰਨਗੇ। ਇੱਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ। 740 ਬੰਦੇ ਸਰ, 4 ਸਾਲ ਹੋਏ ਸਾਡੇ ਦੇ, ਬਹੁਤ ਟਾਈਮ ਨਹੀਂ ਹੋਇਆ, 3 3.5 ਸਾਲ ਹੋਏ ਆ, 740 ਬੰਦੇ ਸ਼ਹੀਦ ਕੀਤੇ ਆ। ਇਹ ਸਾਡੇ ਕੋਲ ਵੋਟਾਂ ਭਾਲਦੇ ਆ? ਪੰਜਾਬ ਦੇ ਸਾਡੇ ਇੰਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਗਏ, ਕੌਣ ਤੁਹਾਨੂੰ ਵੋਟਾਂ ਦੇਊਗਾ? ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੱਦਾਂ ਦੀਆਂ ਸਿਕਿਉਰਟੀਆਂ ਦੇਣਗੀਆਂ, ਸਿਕਿਉਰਟੀਆਂ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸ਼ਤ ਪਾਉਣੀ, ਇਹ ਨਹੀਂ ਹੋਊਗਾ ਪੰਜਾਬ ਦੀ ਧਰਤੀ ਤੇ। ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ। ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ, ਪਿਆਰ ਨਾਲ ਜੋ ਮਰਜ਼ੀ ਪੰਜਾਬੀਆਂ ਕਰਾ ਲਓ, ਪਰ ਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ, ਕਰਾ ਲਾਂਗੇ, ਇੱਦਾਂ ਕਰ ਲਾਂਗੇ, ਇਹ ਨਹੀਂ ਮੰਨਦੇ ਕਿਸੇ ਦੀ ਜੀ, ਇਹ ਨਹੀਂ ਸੁਣਦੇ। ਉਹ ਤੁਸੀਂ ਧੱਕਾ ਕੀਤਾ, ਉਹ ਸੁਣਦੇ ਕਿਉਂ? ਬੀਜੇਪੀ ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ। ਉਸ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ, ਪਟਿਆਲਾ, ਤਰਨਤਾਰਨ, ਅੰਮ੍ਰਿਤਸਰ, ਹਰ ਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ, ਪਤਾ ਨਹੀਂ ਮੈਂ ਕਿੰਨਿਆਂ ਥਾਵਾਂ 'ਤੇ ਪੜ੍ਹ ਰਿਹਾ, ਕਿੰਨਿਆਂ ਥਾਵਾਂ 'ਤੇ ਕਿਸਾਨ ਵਿਰੋਧ ਕਰ ਰਹੇ। ਉਹ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਮਤਲਬ ਇਹਨਾਂ ਨੂੰ ਬੂਥ ਨਹੀਂ ਲਾਉਣ ਦੇਵਾਂਗੇ। ਉਹ ਆਪਣਾ ਅੰਦੋਲਨ ਕਰ ਰਹੇ, ਅੰਦੋਲਨ ਦਾ ਹਿੱਸਾ, ਕਿਸਾਨਾਂ ਦੀਆਂ ਮੰਗਾਂ ਮੰਨਣ।
ਪਰ ਤਰਨਜੀਤ ਸੰਧੂ ਕਹਿੰਦੇ ਮੈਂ ਆਮ ਕਿਸਾਨ ਆ, ਮੈਂ ਵੀ ਕਿਸਾਨ ਦਾ ਪੁੱਤ ਆ, ਫਿਰ ਕਿਸਾਨਾਂ ਤੋਂ ਲਾਗੇ ਜਾਣ ਦਾ ਕਾਹਦਾ ਡਰ ਲੱਗਦਾ ਹੈ ਉਹਨਾਂ ਨੂੰ?
ਮੈਂ ਉਹੀ ਗੱਲ ਕਹਿਣ ਡਿਆ, ਚੰਗੇ ਕੰਮ ਕੀਤੇ ਆ ਸਰ, ਜੇ ਚੰਗੇ ਕੰਮ ਕੀਤੇ ਤੇ ਵਾਈ ਬੂਈ ਲੈਣ ਦਾ ਕੀ ਫਾਇਦਾ ਜੀ?
ਆਹ ਜਿਹੜੀ Y+, Z+, ਜੇ ਤੁਸੀਂ ਕੰਮ ਹੀ ਇੰਨੇ ਚੰਗੇ ਕੀਤੇ ਆਪ ਵੀ ਜਾਂ ਤੁਹਾਡੀ ਪਾਰਟੀ ਨੇ, ਹੁਣ ਇਹ ਉਹ ਪਤਾ ਨਹੀਂ ਕਿੱਥੋਂ ਗੰਦਾਂ ਦੀਆਂ, ਪਤਾ ਨਹੀਂ ਕਿੱਦਾਂ ਦੀਆਂ ਲਈ ਫਿਰਦੇ ਆ ਯਾਰ। ਉਹ ਇਦਾਂ ਨਹੀਂ ਡਰਦੇ ਡੁਰਦੇ, ਜੋ ਮਰਜ਼ੀ ਕਰ ਲਓ ਤੁਸੀਂ। ਜੇ ਵਿਰੋਧ ਕਰਨਾ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਮਰਜ਼ੀ ਕਰ ਦੇਣਾ। ਐਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਕਿ ਦਹਿਸ਼ਤ ਪਾਓਗੇ ਪੰਜਾਬ 'ਚ? ਆਮ ਕਿਸਾਨਾਂ ਤੇ ਆਮ ਬੰਦਿਆਂ ਵਾਂਗੂ ਜਾਵੇ, ਉਹ ਆਮ ਬੰਦਿਆਂ ਵਾਂਗੂ ਆਵੇ ਨਾ। ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ, ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ, ਹੋਰ ਕੁਛ ਨਹੀਂ, ਬਾਕੀ ਸਾਰਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ ਆ। ਤੇਜਾ ਸਿੰਘ ਸਮੁੰਦਰੀ ਜਿਹੜੇ SGPC ਬਣਾਉਣ ਵਾਲਿਆਂ ਚੋਂ ਇੱਕ ਸਨ, ਗੁਰੂ ਜਿਹੜੀ ਗੁਰੂ ਸੁਧਾਰ ਲਹਿਰ ਜਿਹੜੀ ਚੱਲੀ ਗੁਰੂ ਘਰਾਂ ਦੀ, ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ। ਅੱਜ ਉਹਦਾ ਪੋਤਾ ਖੜਾ ਕਿੰਨਾ ਨਾ, ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਰਹੇ, ਦਿੱਲੀ ਨਾਲ ਲੜਦੇ ਰਹੇ। ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼, ਅੱਜ ਦੇ ਹਿਟਲਰ, ਮੋਦੀ, BJP, ਅੱਜ ਉਹਨਾਂ ਨਾਲ ਖੜਾ। ਜੇ ਸਮੁੰਦਰੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ 'ਚ ਅੱਥਰੂ ਹੁੰਦੇ ਕਿ ਮੈਂ ਜਦ ਕਿੱਥੇ ਵਾਲਾ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ, ਕਿਹੜੇ ਹਾਕਮਾਂ ਨਾਲ ਖੜੇ ਆ ਜਿਨ੍ਹਾਂ ਦਾ ਅਹਿਲੇ ਹਿੰਦੁਸਤਾਨ ਦੇ ਵਿੱਚ ਤਦ ਚੱਲੇ।
ਦਾਦੇ ਦਾ ਨਾਮ ਲੈ ਕੇ ਵੋਟਾਂ ਮੰਗੀਆਂ ਜਾ ਰਹੀਆਂ।
ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ? ਸਾਰੇ ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਰਿਹਾ, ਤੂੰ ਦਿੱਲੀ ਦਾ ਹੱਥ ਠੋਕਾ ਬਣਿਆ ਪਿਆ ਯਾਰ। ਬਾਬਾ ਪੜ੍ਹ ਤੇ ਲੈ ਪਹਿਲਾਂ ਚੰਗੀ ਤਰ੍ਹਾਂ, ਆਪਣੇ ਬਾਬੇ ਨੂੰ ਪੜ੍ਹੇ ਨਹੀਂ, ਉਹਨੇ ਕੀ ਕੀਤਾ? ਉਹਨਾਂ ਤੋਂ ਤਾਂ ਇਹੀ ਸਿੱਖਿਆ ਲੈਂਦੇ ਆ।
ਸਰ, ਹੁਣ ਸੰਧੂ ਲਾਹ ਕੇ ਸਮੁੰਦਰੀ ਲਿਖਣ ਲੱਗ ਪਏ ਨੇ ਨਾਮ।
ਉਹ ਜੋ ਮਰਜ਼ੀ ਲਿਖ ਦੇਣ ਜੀ। ਸਮੁੰਦਰੀ ਦਾ ਅਸਲ ਤੇ ਤੇਜਾ ਸਿੰਘ ਹੀ ਸਮੁੰਦਰੀ ਸੀਗੇ। ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ? ਸਾਰੀ ਉਮਰ ਲਿਖਿਆ ਇਹਨਾਂ ਨੇ, ਸਾਰੀ ਉਮਰ ਸਰਕਾਰ 'ਚ ਜੌਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਰਖ ਬਣਾਉਣ ਲਈ ਜੋ ਮਰਜ਼ੀ ਲਾਉਣ, ਵੋਟ ਨਹੀਂ ਪੈਂਦੀ ਸਰ, ਜੋ ਮਰਜ਼ੀ ਹੋ ਜਾਏ।
ਲੋਕਾਂ ਨੂੰ ਮੂਰਖ ਬਣਾਉਣਾ।